ਨਗਰ ਕੌਂਸਲ Goraya ਦੇ ਵਾਰਡ ਨੰਬਰ 11 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਲਵਿੰਦਰ ਕੌਰ ਵੱਲੋਂ ਆਪਣਾ ਚੋਣ ਦਫ਼ਤਰ ਖੋਲ੍ਹਿਆ ਗਿਆ, ਜਿਸ ਦਾ ਉਦਘਾਟਨ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਰੀਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਬੋਲਦਿਆਂ ਕਿਹਾ ਕਿ ਸ਼ਹਿਰ ਅੰਦਰ ਕੀਤੇ ਹੋਏ ਵਿਕਾਸ ਕੰਮਾਂ ਨੂੰ ਦੇਖਦੇ ਹੋਏ ਸ਼ਹਿਰ ਵਾਸੀ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਵੱਡੀ ਲੀਡ ਨਾਲ ਜਿਤਾਉਣਗੇ। ਇਸ ਮੌਕੇ Chairman Market Committee Phillaur Roshan Lal, Joint Secretary Mandeep Rai, Mahant Jaspal Jassi, Surjit Kaur, Neelam Kaur ਤੋਂ ਇਲਾਵਾ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਤੇ ਵਰਕਰ ਹਾਜ਼ਰ ਸਨ।
ਦੇਖੋ, ਅੱਜ ਨਗਰ ਕੌਂਸਲ Goraya ਦਾ ਜੋ ਚੋਣ ਬਿਗਲ ਵੱਜਾ ਆ, ਉਸ ਦੇ ਕੜੀ ਤਹਿਤ ਅੱਜ ਜਿਹੜਾ ਆਪਾਂ ਰੁੜਕਾ ਰੋਡ ਤੇ Goraya ਸ਼ਹਿਰ ਦੇ ਵਿੱਚ ਵਾਰਡ ਨੰਬਰ 11 ਦੇ ਦਫ਼ਤਰ ਦਾ ਜਿਹੜਾ ਹੈ ਉਹ ਓਪਨਿੰਗ ਕਰ ਰਹੇ ਆ ਔਰ ਇੱਥੇ ਸਾਰੀਆਂ ਪ੍ਰਮੁੱਖ ਸ਼ਖਸੀਅਤਾਂ ਜਿਹੜੀਆਂ ਹਨ ਇਸ ਵਾਰਡ ਦੀਆਂ ਜਿਹੜੀਆਂ ਉਹ ਇਕੱਤਰਿਤ ਹੋਈਆਂ ਆ। ਇੱਥੇ ਵਾਰਡ ਨੰਬਰ 11 ਦੇ ਜਿਹੜੇ ਹੈਗੇ ਆ ਸਤਿਕਾਰਤ ਸਾਡੇ ਬਹੁਤ ਹੀ ਸਾਡਾ ਸਾਥੀ ਹੈਗਾ ਆ ਸੰਜੀਵ ਹੀਰ ਜੀ, ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਬਲਵਿੰਦਰ ਕੌਰ ਜੀ ਜਿਹੜੇ ਹੈਗੇ ਇੱਥੇ ਸਾਡੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ। ਬਹੁਤ ਹੀ ਵਧੀਆ ਇਹ ਸਮਾਜ ਸੇਵੀ, ਹਰ ਪੱਖ ਤੋਂ ਜਿਹੜਾ ਹੈਗਾ ਸਮਾਜ ਦੇ ਨਾਲ ਖੜ੍ਹਨ ਵਾਲੇ ਇਹ ਨਾਗਰਿਕ ਨੇ। ਔਰ ਅੱਜ ਇੱਥੇ ਦਫ਼ਤਰ ਦਾ ਜਿਹੜਾ ਹੈ ਅਸੀਂ ਆਗਾਜ਼ ਕੀਤਾ ਆ ਸਾਡੇ ਬਲਾਕ ਪ੍ਰਧਾਨ ਸੁਰਿੰਦਰ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ, ਸੰਜੀਵ ਹੀਰ ਹੋਣਾਂ ਦੀ ਰਹਿਨੁਮਾਈ ਦੇ ਵਿੱਚ, ਖਾਸ ਤੌਰ ਤੇ ਸਾਡੇ ਜਿਹੜੇ ਹੈਗੇ ਆ ਚੇਅਰਮੈਨ ਰੋਸ਼ਨ ਲਾਲ ਰੋਸ਼ੀ ਜੀ, ਜਿਹੜੇ ਮਾਰਕੀਟ ਕਮੇਟੀ Goraya ਤੋਂ, ਮਾਰਕੀਟ ਕਮੇਟੀ ਫਿਲੌਰ ਤੋਂ ਨੇ, ਉਹਨਾਂ ਦੀ ਰਹਿਨੁਮਾਈ ਔਰ ਪ੍ਰਦੀਪ ਦੁੱਗਲ ਜੀ ਜਿਹੜੇ ਚੇਅਰਮੈਨ Goraya ਦੇ ਨਗਰ ਕਮੇਟੀ ਦੇ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਹੈਗਾ ਇਹ ਚੋਣ ਜਿਹੜੀ ਹੈਗੀ ਅਸੀਂ ਲੜਨ ਜਾ ਰਹੇ ਹਾਂ। ਤੁਹਾਡੇ ਮੀਡੀਆ ਦੇ ਸਾਥੀ ਜਿਹੜੇ ਹੈਗੇ ਆ ਸਾਡਾ ਬਹੁਤ ਹੀ ਸਾਥ ਦੇ ਰਹੇ ਆ ਔਰ ਇਸ ਵਕਤ ਜਿਹੜੇ ਹੈਗੇ ਆ ਪੂਰੀ ਆਮ ਆਦਮੀ ਪਾਰਟੀ ਦੀ ਹਨੇਰੀ ਆ, ਕਿਉਂਕਿ ਵਿਕਾਸ ਦੇ ਕੰਮ ਤੁਸੀਂ ਦੇਖਿਆ ਕਿ ਪਿਛਲੇ 2.5 ਸਾਲ ਤੋਂ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਜੋ ਵਚਨ ਕੀਤੇ ਸੀ, ਜੋ ਵਾਅਦੇ ਕੀਤੇ ਸੀ ਚੋਣਾਂ ਦੇ ਵਿੱਚ, ਉਹ ਪੂਰੇ ਹੋਏ ਨੇ। ਅਸੀਂ 50,000 ਦੇ ਲਗਭਗ ਕਰੀਬ ਜਿਹੜੇ ਹੈਗੇ ਅਸੀਂ ਨੌਕਰੀਆਂ ਦੇ ਦਿੱਤੀਆਂ ਹੈਗੀਆਂ। ਜੇ ਅਸੀਂ Goraya ਸ਼ਹਿਰ ਦੀ ਗੱਲ ਕਰੀਏ, Goraya ਸ਼ਹਿਰ ਦੇ ਵਿੱਚ ਤੁਹਾਡੇ ਸਾਹਮਣੇ ਜਿਹੜਾ ਹੈਗਾ ਮੁਹੱਲਾ ਕਲੀਨਿਕ ਜਿਹੜਾ ਹੈਗਾ ਇਹਨਾਂ ਮੁਹੱਲਿਆਂ ਦੇ ਲਈ ਖੋਲ੍ਹਿਆ ਆ, ਉੱਥੋਂ ਅਨੇਕਾਂ ਲੋਕ ਜਿਹੜੇ ਹੈਗੇ ਉਹਦੀ ਸੁਵਿਧਾ ਲੈ ਰਹੇ ਆ। ਔਰ ਇਸੇ ਹੀ ਰੋਡ ਤੇ ਜਦੋਂ ਕਿ ਟੁੱਟੀ ਸੜਕ ਸੀ, ਜਦੋਂ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰੀ ਆਏ ਸੀ, ਉਹਨਾਂ ਨੇ ਕਿਹਾ ਸੀ ਇਹ ਸੜਕ ਮਲਾਈ ਵਾਂਗ ਬਣਾਵਾਂਗੇ। ਤੁਹਾਡੇ ਸਾਹਮਣੇ ਉਹ ਸੜਕ ਵੀ ਜਿਹੜੀ ਹੈਗੀ ਆ ਮੁਕੰਮਲ ਹੋ ਗਈ ਆ। ਔਰ ਨਾਲ ਦੀ ਨਾਲ ਇਸ Goraya ਸ਼ਹਿਰ ਦੀ ਇੱਕ ਬਹੁਤ ਵੱਡੀ ਸਮੱਸਿਆ ਸੀ ਸੀਵਰੇਜ ਟਰੀਟਮੈਂਟ ਪਲਾਂਟ, ਉਹ ਵੀ ਜਿਹੜਾ ਹੈਗਾ ਆਪਣਾ ਕੰਮ ਕਰਨਾ ਸ਼ੁਰੂ ਉਸਨੇ ਕਰਤਾ। ਔਰ ਪਿੰਡਾਂ ਦੇ ਵਿੱਚ ਆਪਣੀਆਂ ਜਿਹੜੀਆਂ ਨਾਲੀਆਂ ਆ, ਤੁਸੀਂ ਦੇਖਦੇ ਆ, ਨਾਲੀਆਂ ਦੇ ਵਿੱਚ ਜਿਹੜਾ ਹੁਣ ਤੁਹਾਨੂੰ ਪਾਣੀ ਨਹੀਂ ਦਿਸੇਗਾ ਔਰ ਸਾਫ਼ ਸੁਥਰਾ ਜਿਹੜਾ ਹੈਗਾ ਆ ਮਾਹੌਲ ਬਣੇਗਾ। ਔਰ ਨਾਲ ਦੀ ਨਾਲ ਇੱਕ ਇੱਥੇ ਬਹੁਤ ਹੀ ਵੱਡੀ ਮੁਸ਼ਕਲ ਸੀ ਕਿ ਆਪਾਂ ਨੂੰ ਅੱਧਾ ਅੱਧਾ ਘੰਟਾ ਜਿਹੜਾ ਸੀ ਫਾਟਕ ਖੁੱਲ੍ਹਣ ਦੀ ਜਿਹੜੀ ਸੀ ਇੰਤਜ਼ਾਰ ਕਰਨਾ ਪੈਂਦਾ ਸੀ। ਅਸੀਂ ਉਹ ਜਿਹੜੀ ਹੈਗੀ ਆ ਬਹੁਤ ਹੀ ਤੁਹਾਡੀ ਉਚੇਚੀ ਮੰਗ ਨੂੰ ਲੈ ਕੇ ਅਸੀਂ ਜਿਹੜਾ ਹੈਗਾ ਆ ਕੇਂਦਰ ਦੇ ਵਿੱਚ ਗੱਲ ਕੀਤੀ ਹੈਗੀ ਆ, ਰੇਲਵੇ ਵਿਭਾਗ ਨਾਲ ਮੁੱਦਾ ਉਠਾਇਆ ਤਾਂ ਇੱਥੇ ਜਿਹੜਾ ਹੈਗਾ ਅੰਡਰ ਬ੍ਰਿਜ ਜਿਹੜਾ ਸਰਗੁੰਦੀ ਰੋਡ ਤੋਂ ਲੈ ਕੇ ਰੇਲਵੇ ਸਟੇਸ਼ਨ ਦੀ ਸੜਕ ਤੱਕ ਜਿਹੜਾ ਹੈਗਾ ਅੰਡਰ ਬ੍ਰਿਜ ਜਿਹੜਾ ਹੈਗਾ ਉਹ ਵੀ ਮਨਜ਼ੂਰ ਹੋ ਗਿਆ, ਉਹ ਵੀ ਟਨਿਓਰ ਦੇ ਵਿੱਚ ਜਿਹੜਾ ਹੈਗਾ ਬਣਨ ਜਾ ਰਿਹਾ ਹੈਗਾ। ਸੋ ਤੁਹਾਡੀ ਸੇਵਾ ਦੇ ਵਿੱਚ ਜਿਹੜੀ ਹੈਗੀ ਹੈ ਸਮੁੱਚੀ ਟੀਮ ਜਿਹੜੀ ਹੈ ਕੰਮ ਕਰੇਗੀ। ਸੋ ਆਓ ਡਟ ਕੇ ਸਾਥ ਦਿਓ, ਇਹਨਾਂ ਦੇ ਹੱਥ ਮਜ਼ਬੂਤ ਕਰੋ ਤਾਂ ਕਿ ਜਿਹੜਾ ਹੈਗਾ ਇਹ ਹੋਰ ਵਿਕਾਸ ਦੇ ਕੰਮਾਂ ਦੀਆਂ ਨੇਰੀਆਂ ਲਿਆਉਣ। ਬਹੁਤ ਬਹੁਤ ਧੰਨਵਾਦ, ਵਾਹਿਗੁਰੂ।
ਮੈਂ 11 ਨੰਬਰ ਵਾਰਡ ਤੋਂ ਖੜ੍ਹੀ ਹਾਂ ਝਾੜੂ ਦੇ ਨਿਸ਼ਾਨ 'ਤੇ, ਤੇ ਮੈਨੂੰ 21 ਦਸੰਬਰ ਨੂੰ ਵੋਟਾਂ ਪਾ ਕੇ
ਭਾਰੀ ਬਹੁਮਤ ਨਾਲ।
ਭਾਰੀ ਬਹੁਮਤ ਨਾਲ ਸਹਿਯੋਗ ਦਿਓ ਪੂਰਾ ਆਪਣਾ, ਤੇ ਇਹ 'ਤੇ ਮੋਹਰ ਲਗਾ ਕੇ ਸਾਰੇ ਆਪਣਾ ਸਹਿਯੋਗ ਦਿਓ ਔਰ ਜਿਤਾਓ।
ਧੰਨਵਾਦ।
ਧੰਨਵਾਦ।